Khabar Sangrur ਤੋਂ ਹੈ, ਜਿੱਥੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਝਗੜਾ ਹੋਇਆ ਹੈ, ਜਿੱਥੇ ਪਿੰਡ ਵਾਲਿਆਂ ਦਾ ਇਲਜ਼ਾਮ ਹੈ ਕਿ ਪਾਰਕਿੰਗ ਨੂੰ ਲੈ ਕੇ ਹੋਏ ਝਗੜੇ ਦੌਰਾਨ ਪਿੰਡ ਦੇ ਦੋ ਵਿਅਕਤੀ ਜ਼ਖਮੀ ਹੋ ਗਏ ਹਨ ਅਤੇ ਉਹਨਾਂ ਦਾ ਇਲਜ਼ਾਮ ਹੈ ਕਿ ਦੋ ਵਿਅਕਤੀਆਂ ਵੱਲੋਂ ਰਾੜਾਂ ਨਾਲ ਅਤੇ ਤੇਜ਼ਧਾਰ ਹਥਿਆਰਾਂ ਨਾਲ ਦੋ ਨੌਜਵਾਨਾਂ ਤੇ ਹਮਲਾ ਕੀਤਾ ਗਿਆ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਪਰ ਪਾਰਕਿੰਗ ਦੇ ਠੇਕੇਦਾਰ ਦਾ ਕਹਿਣਾ ਹੈ ਕਿ ਪਿੰਡ ਵਾਲੇ ਜਿਨ੍ਹਾਂ ਦੋ ਵਿਅਕਤੀਆਂ ਦਾ ਨਾਂ ਲੈ ਰਹੇ ਹਨ, ਉਹਨਾਂ ਨਾਲ ਉਸ ਦਾ ਕੋਈ ਸਬੰਧ ਨਹੀਂ ਹੈ ਅਤੇ ਨਾਲ ਹੀ ਪਾਰਕਿੰਗ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਹਨ। ਝਗੜਾ ਹਸਪਤਾਲ ਦੇ ਗੇਟ ਦੇ ਬਾਹਰ ਹੋਇਆ ਹੈ, ਨਾ ਕਿ ਪਾਰਕਿੰਗ ਦੇ ਅੰਦਰ। ਜੇਕਰ ਪੁਲਿਸ ਚਾਹੁੰਦੀ ਹੈ ਤਾਂ ਪੁਲਿਸ ਸੀਸੀਟੀਵੀ ਦੇਖ ਸਕਦੀ ਹੈ। ਉਧਰ ਹਸਪਤਾਲ ਵਿੱਚ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਸ਼ਿਕਾਇਤ ਲੈ ਲਈ ਹੈ ਅਤੇ ਦੋ ਵਿਅਕਤੀ ਇਸ ਝਗੜੇ ਲਈ ਰਾਉਂਡ ਅਪ ਵੀ ਕੀਤੇ ਹਨ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਜੀ ਸਵੇਰੇ ਆਪਦੇ ਕੰਮ ਤੇ ਜਾ ਰਿਹਾ ਸੀਗਾ ਜੀ। ਮੈਂ ਜਦੋਂ ਹਸਪੀਟਲ ਦੇ ਮੂਹਰ ਦੀ ਲੰਘਣ ਲੱਗਿਆ ਤਾਂ ਸਾਡੇ ਪਿੰਡ ਦੇ ਦੋ ਬੰਦੇ ਨੂੰ ਇਹ ਤਿੰਨ ਜਾਣੇ ਕੁੱਟ ਰਹੇ ਸੀਗੇ ਜੀ ਬਾਹਰ ਖੋਖੇ ਕੋਲ ਜੀ। ਜਦੋਂ ਮੈਂ ਜਾ ਕੇ ਇਹਨੂੰ ਛਡਾਇਆ ਜੀ, ਛਡਾਉਂਦੇ ਮੇਰੇ ਜੀ ਉਹਨਾਂ ਨੇ ਜੀ ਤਿੰਨ ਚਾਰ ਰਾੜਾਂ ਮੋਢੇ ਤੇ ਮਾਰੀਆਂ ਤੇ ਇੱਕ ਮੇਰੇ ਕਿਰਪਾਨ ਇੱਥੇ ਲੱਗੀ ਆ ਜੀ ਪੱਟ ਤੇ। ਤੇ ਉਹਨਾਂ ਨੇ ਜੀ ਉਹਨਾਂ ਨੇ ਬਿਨਾਂ ਗੱਲ ਤੋਂ ਹੀ ਉਹੀ ਕੁੱਟਤਾ ਜੀ। ਮੋਟਰਸਾਈਕਲ ਅਸੀਂ ਇਹਨੇ ਮੁੰਡੇ ਨੇ ਬਾਹਰ ਖੜਾਏ ਤੀ। ਉਹ ਕਹਿੰਦੇ ਵੀ ਧੱਕੇ ਨਾਲ, ਕਹਿੰਦੇ ਵੀ ਅੰਦਰ ਪਰਚੀ ਲਓ, ਕਹਿੰਦੇ ਅੰਦਰ ਖੜਾ ਕੇ। ਇਹ ਕਹਿੰਦਾ ਮੇਰਾ 1 ਮਿੰਟ ਦਾ ਹੀ ਕੰਮ ਆ, ਮੈਂ ਬਾਹਰ ਖੜਾ ਕੇ ਪਰਚੀ 1 ਮਿੰਟ 'ਚ ਹੀ ਲੈ ਜਾਊਂਗਾ। ਐਨੇ 'ਚ ਹੀ ਉਹਨਾਂ ਨੇ ਆ ਕੇ ਇਹਨੂੰ ਕੁੱਟਿਆ ਜੀ। ਇੰਨੇ 'ਚ ਮੈਂ ਛਡਾਉਣ ਲੱਗਿਆ, ਮੇਰੇ ਵੀ ਉਹਨਾਂ ਨੇ ਮਾਰੀਆਂ।
ਬਦਮਾਸ਼ੀ ਕੀਤੀ ਉਹਨਾਂ ਨੇ?
ਹਾਂ, ਪੂਰੀ ਗੁੰਡਾਗਰਦੀ ਕਰੀ ਹੈ ਜੀ ਉਹਨਾਂ ਨੇ ਜੀ। ਅੰਦਰੋਂ ਸਟੈਂਡ ਦੇ ਵਿੱਚੋਂ ਕਿਰਪਾਨਾਂ ਤੇ ਰਾੜਾਂ ਚੱਕ ਕੇ ਲੈ ਕੇ ਗਏ ਨੇ ਜੀ।
ਠੀਕ ਹੈ।
ਸਟੈਂਡ ਦੇ ਵਿੱਚ ਇਹਨਾਂ ਨੇ ਕਿਰਪਾਨਾਂ ਤੇ ਰਾੜਾਂ ਰੱਖੀਆਂ ਹੋਈਆਂ ਨੇ ਜੀ। ਹਾਂਜੀ।
ਮੇਰਾ ਨਾਮ ਵੀਰੇ ਕਰਮਜੀਤ ਆ, ਕੋਈ ਸਾਹਿਬ ਪਿੰਡ ਆ ਆਪਣਾ ਜੀ। ਹਾਂ ਜੀ, ਸਰਪੰਚ ਸਾਹਿਬ ਆ ਮੈਂ।
ਪਹਿਲਾਂ ਤੁਹਾਡੇ ਪਿੰਡ ਦੇ ਮੁੰਡਿਆਂ ਨੂੰ ਕੁੱਟਿਆ ਸੀ ਹੁਣ ਤੁਹਾਡੇ ਤੇ ਹਮਲਾ, ਕੀ ਗੱਲ ਹੋਈ?
ਹਾਂਜੀ, ਹਾਂਜੀ। ਇਹ ਕੀ ਹੈ ਜੀ, ਉਰੇ ਇਹਨਾਂ ਨੇ ਗੁੰਡਾਗਰਦੀ ਕਰੀ ਹੋਈ ਆ ਸਰਕਾਰੀ ਹਸਪਤਾਲ ਦੇ ਵਿੱਚ। ਇਹ ਕੀ ਕਰਦੇ ਨੇ, ਉਰੇ ਕਿਰਪਾਨਾਂ ਕੱਢੀਆਂ ਨੇ ਅਸੀਂ, ਰਾੜਾਂ ਕੱਢੀਆਂ ਨੇ। ਜਿਹੜਾ ਬੰਦਾ ਮਾੜਾ ਮੋਟਾ ਉਹ ਨਰਮਾਈ ਨਾਲ ਉਹਨਾਂ ਦੀ ਹਵਾ ਕੱਢਤੀ, ਮੁੰਡੇ ਮੇਰੇ ਪਿੰਡ ਦੇ ਮੁੰਡਿਆਂ ਦੇ ਟਾਇਰਾਂ ਦੀ ਹਵਾ ਕੱਢਤੀ। ਕੋਈ ਜਿੱਦ, ਕੋਈ ਪੁਰਾਣੀ ਜਿੱਦ ਵੈਸ ਨਹੀਂ, ਕੁਛ ਨਹੀਂ। ਆਉਣ ਸਾਰ ਨੇ ਕਿਰਪਾਨਾਂ ਮਾਰੀਆਂ, ਡਾਂਗਾਂ ਮਾਰੀਆਂ ਤੇ ਉਦੋਂ ਬਾਅਦ ਭੱਜ ਗਏ ਸਾਰੇ, ਫਰਾਰ ਨੇ ਦੋ ਤਿੰਨ ਬੰਦੇ। ਇੱਕ ਪ੍ਰਕਾਸ਼ ਆ, ਪ੍ਰਕਾਸ਼ ਵਰਮਾ, ਇੱਕ ਰਾਕਾ ਰਾਕਾ, ਇਹ ਬੰਦੇ। ਅਸੀਂ ਹੁਣ ਉਸ ਤੋਂ ਬਾਅਦ ਥਾਣੇ ਗਏ ਕੰਪਲੇਂਟ ਕਰਨ ਵੀ ਹਾਂ ਭਾਈ ਇਹ ਬੰਦੇ ਲੱਭੋ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ। ਫਿਰ ਅਸੀਂ ਉਰੇ ਪਤਾ ਕਰਿਆ, ਉਰੇ ਫਿਰ ਇਹ ਪਰਚੀਆਂ ਕੱਟ ਰਹੇ ਸੀ ਇਹਨਾਂ ਦੇ ਬੰਦੇ, ਉਹੀ ਗੁੰਡੇ ਆ ਕੇ ਬਾਹਰ ਤੋਂ। ਜਦੋਂ ਆਏ ਤਾਂ ਇਹਨਾਂ ਨੇ ਸਾਡੇ ਸਾਰੇ ਵੱਲ ਡਾਂਗ ਘੁਮਾਈ ਉਰੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਜੀ ਬੰਦੇ ਫੜੋ ਜਿਹੜੇ ਰਾਕਾ ਤੇ ਪ੍ਰਕਾਸ਼ ਵਰਮਾ, ਸਾਨੂੰ ਉਹ ਚਾਹੀਦੇ ਨੇ। ਮੇਰੇ, ਹਾਂ, ਠੇਕੇਦਾਰ ਤੇ ਕਾਰਵਾਈ ਹੋਵੇ, ਜਿਹੜਾ ਠੇਕੇਦਾਰ ਆ, ਠੀਕ ਹੈ। ਮੇਰੇ ਮੁੰਡੇ ਦੋ ਹੀ ਐਡਮਿਟ ਨੇ, ਉਹਨਾਂ ਦੇ ਦਾਖਲਾ ਦੋਏ ਬਾਹਾਂ, ਇੱਕ ਦੀ ਬਾਂਹ ਫ੍ਰੈਕਚਰ ਕਰਤੀ, ਇੱਕ ਦੇ ਊਂ ਜ਼ਖਮ ਕਰਤੀ।
ਇਹਨਾਂ ਕੋਲ ਤਲਵਾਰਾਂ, ਹਥਿਆਰ, ਇਹਨਾਂ ਕੋਲੋਂ ਤਲਵਾਰਾਂ, ਰਾਡ ਬਰਾਮਦ ਹੋਏ ਨੇ। ਇਹ ਇੱਕ ਇੱਥੇ ਸੇਫਟੀ ਲਈ ਖੜੇ ਨੇ, ਪਰ ਇਹਨਾਂ ਦਾ ਇਹੋ ਜਿਹਾ ਹਥਿਆਰ ਰੱਖਣਾ ਇਹ ਸਿੱਧ ਕਰਦਾ ਵੀ ਇਹ ਕੋਈ ਮਾੜੀ ਵਾਰਦਾਤ ਵੀ ਕਰ ਸਕਦੇ ਨੇ।
ਹੋ ਸਕਦਾ ਕਰਦੇ ਵੀ ਹੋਣ। ਤਲਵਾਰਾਂ ਦਾ ਇੱਥੇ ਕੋਈ ਮਤਲਬ ਨਹੀਂ, ਰਾੜਾਂ ਦਾ ਕੋਈ ਮਤਲਬ ਨਹੀਂ। ਇਹ ਸਾਡੇ ਸਰਪੰਚ ਸਾਹਿਬ ਨੇ, ਇਹਨਾਂ ਦੇ ਵੀ ਰਾੜ ਮਾਰੀ ਆ, ਸੋਟੀ ਮਾਰੀ ਆ ਇਹਨਾਂ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਉਹ ਬੰਦੇ ਜਲਦ ਤੋਂ ਜਲਦ ਬਰਾਮਦ ਕਰਕੇ ਠੇਕੇਦਾਰ ਤੇ ਲੋੜੀਂਦਾ ਕਾਰਵਾਈ ਕਰੀ ਜਾਵੇ, ਨਹੀਂ ਅਸੀਂ ਇੱਥੇ ਧਰਨਾ ਦੇਵਾਂਗੇ।
ਹਸਪਤਾਲ ਦਾ ਜਿਹੜਾ ਬੱਸ ਸਾਈਕਲ ਸਟੈਂਡ ਅਕਸਰ ਹੀ ਚਰਚਾ 'ਚ ਰਹਿੰਦਾ ਇਹ, ਪਹਿਲਾਂ ਵੀ ਇਦਾਂ ਦੀਆਂ
ਬਿਲਕੁਲ
ਉਰੇ ਗੁੰਡਾਗਰਦੀ ਆ ਵੀਰੇ।
ਘਟਨਾਵਾਂ ਆਈਆਂ ਨੇ।
ਬਿਲਕੁਲ, ਬਹੁਤ ਹਰ ਰੋਜ਼ ਦਾ ਇੱਕ ਅੱਧਾ ਕਿੱਸਾ ਇਹ ਮਸ਼ਹੂਰ ਆਗਾ, ਪਰ ਪਤਾ ਨਹੀਂ ਕੀ ਗੱਲ ਆ, ਪ੍ਰਸ਼ਾਸਨ ਇੱਥੇ ਗੌਰ ਨਹੀਂ ਕਰ ਰਿਹਾ।
ਤੇ ਵੀਰ ਜੀ, ਅਸੀਂ ਕੋਰੀ ਸਾਹਿਬ ਆਪਣੇ ਕੁੜੀਆਂ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਤੀ ਅੱਜ ਉੱਥੇ, ਉਹਨਾਂ ਦਾ ਭੋਗ ਤੀ ਅੱਜ। ਤੇ ਉੱਥੇ ਤੇ ਅਸੀਂ ਜਦੋਂ ਸਾਡੇ ਕੋਲ ਫੋਨ ਆਇਆ ਇਹਨਾਂ ਦਾ, ਕਹਿੰਦੇ ਵੀ ਸਾਡੇ ਨਾਲ ਆਹ ਗੱਲ ਹੋ ਗਈ। ਅਸੀਂ ਫਿਰ ਕਹਿੰਦੇ ਵੀ ਉਹ ਦੂਜਾ ਮੁੰਡਾ ਤੇ ਜਿਹੜਾ ਉਹ ਡਿਊਟੀ 'ਤੇ ਜਾਂਦਾ ਸੀ ਆਪਦੀ ਤੇ ਜਦੋਂ ਦੇਖਿਆ ਵੀ ਸਾਡੇ ਪਿੰਡ ਦਾ ਮੁੰਡਾ ਗਾ ਤੇ ਇਹਨੂੰ ਕੁੱਟਣ ਲੱਗੇ ਪਏ। ਤੇ ਜਦੋਂ ਉਹਨੇ ਦੇਖਿਆ ਕਿ ਜਦੋਂ ਇਹ ਛਡਾਉਣ ਲੱਗਿਆ, ਇਹਦੇ ਵਿਚਾਰੇ ਦੇ ਮਗਰ ਪੈ ਗਏ, ਇਹਦੇ ਦੋ ਤਿੰਨ ਰਾੜਾਂ ਮਾਰੀਆਂ, ਪੱਟਾਂ 'ਤੇ ਮਾਰੀਆਂ ਤੇ ਬਾਹਾਂ 'ਤੇ ਮਾਰੀਆਂ। ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਜੀ ਇਹਨਾਂ 'ਤੇ।
ਹਾਂ, ਇਹਨਾਂ ਪਹਿਲਾਂ ਵੀ ਇਦਾਂ ਕਰਦੇ ਨੇ ਇਹ?
ਹਾਂ, ਪਹਿਲਾਂ ਵੀ ਕਰਦੇ ਨੇ, ਕੱਲ੍ਹ ਵੀ ਕਹਿੰਦੇ ਨੇ, ਕਹਿੰਦੇ ਵੀ ਕਿਸੇ ਬਜ਼ੁਰਗ ਦਾ ਸਿਰ ਪਾੜਿਆ ਜੀ, ਬਜ਼ੁਰਗ ਦਾ ਜੀ। ਉਹਨਾਂ ਨੇ ਕੋਈ ਰੋਜ਼ ਹੀ ਗੁੰਡਾਗਰਦੀ ਹੁੰਦੀ ਹੈ ਜੀ। ਇਹ ਨਸ਼ਾ ਵੀ ਵੇਚਦੇ ਨੇ ਇਹਨਾਂ ਨੇ, ਨਵੇਂ ਮੰਡੀਰ ਆ ਜਿਹੜੀ ਆਪਣੇ, ਉਹਨਾਂ ਨੇ ਵੀ ਇਹਨਾਂ ਨੇ ਖਰਾਬ ਕਰਿਆ ਜੀ, ਸਾਰਾ ਕੁਛ ਕਰਿਆ ਜੀ ਇਹ।
ਮੇਰੇ ਕੋਲ ਸਿਵਲ ਹਸਪੀਟਲ Sangrur ਦਾ ਪਾਰਕਿੰਗ ਦਾ ਠੇਕਾ ਗਾ, ਜੋ ਮੈਂ 3 ਸਾਲਾਂ ਤੋਂ ਚਲਾ ਰਿਹਾ ਜੀ। ਇਹ ਤੀਸਰਾ ਸਾਲ ਹੈ ਮੇਰਾ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਝਗੜਾ ਹੋਇਆ ਹੈ, ਤੁਹਾਡੇ ਨਾਮ ਆ ਰਹੇ ਨੇ ਵੀ ਤੁਹਾਡੇ ਬੰਦਿਆਂ ਨੇ ਝਗੜਾ ਕੀਤਾ ਹੈ?
ਨਹੀਂ, ਇਹ ਸਰਾਸਰ ਜਮਾ ਝੂਠ ਹੈਗਾ। ਇਹਦੇ ਵਿੱਚੋਂ ਸਾਡਾ ਇੱਕ ਵੀ ਬੰਦਾ ਨਹੀਂ ਹੈਗਾ। ਇੱਕ ਇਹਦੇ ਵਿੱਚੋਂ ਰਾਕਾ ਹੈਗਾ, ਇੱਕ ਪ੍ਰਕਾਸ਼ ਵਰਮਾ ਕੋਈ, ਜੋ ਕਿ ਸਟੈਂਡ ਤੋਂ ਬਾਹਰ ਲੜਾਈ ਹੋਈ ਆ, ਹਸਪੀਟਲ ਦੇ ਗੇਟ ਤੋਂ ਬਾਹਰ ਆ। ਉਹ ਬਾਹਰ ਕਿਸੇ ਦੀ ਚਾਹ ਦੀ ਦੁਕਾਨ ਤੇ ਕਰਕੇ ਹੋਈ ਹੈਗੀ। ਉਹ ਪਾਰਕਿੰਗ ਦਾ ਉਹਨਾਂ ਦਾ ਜ਼ਰੂਰ ਵਿਸ਼ਾ ਸੀਗਾ, ਪਰ ਉਸਦੇ ਵਿੱਚ ਕੀ ਹੈ, ਜਦੋਂ ਉਹ ਬਾਹਰ ਲੜਾਈ ਹੋਈ ਹੈ, ਲੜਾਈ ਹੋਣ ਤੋਂ ਬਾਅਦ ਉਹ ਅੰਦਰ ਭੱਜ ਕੇ ਆਏ ਨੇ। ਉਹ ਸਾਡੇ ਕੋਲ ਇੱਕ ਵੈਸੀ ਚਲੋ ਪਏ ਹੁੰਦੀਆਂ ਨੇ, ਚਲੋ ਦੇਖੋ ਚੋਰੀ ਚਪਟਾ ਬਹੁਤ ਹੁੰਦਾ ਗਾ, ਸਾਨੂੰ ਡਰ ਹੁੰਦਾ ਵੀ ਸਾਡੇ ਨਾਲ ਕੋਈ ਆ ਕੇ ਕੋਈ ਚੋਰ ਕੋਈ ਆਪਣਾ ਕੋਈ ਸਮਾਨ ਨਾ ਸਾਡੇ ਤੋਂ ਖੋਹ ਕੇ ਲੈ ਜਾਏ, ਮਤਲਬ ਸਕੂਟਰ ਮੋਟਰਸਾਈਕਲ ਗੱਡੀਆਂ ਨੇਗੀਆਂ ਹੈ ਨਾ। ਉਹਦੇ ਲਈ ਸਾਡੇ ਲਈ ਜ਼ਰੂਰ ਇੱਕ ਚਲੋ ਰਾੜਾਂ ਪਈਆਂ ਸੀ ਸਾਡੇ ਲਵੇ, ਮਤਲਬ ਲੋਹੇ ਵਾਲੀਆਂ ਜੋ ਪੈਪ ਹੁੰਦੀਆਂ ਨੇਗੀਆਂ, ਪਰ ਉਹ ਕੋਈ ਹੈਵੀ ਪੈਪ ਨਹੀਂ ਹੈਗਾ ਵੀ ਜੀ ਕਿਸੇ ਨਾਲ ਮਾਰਨ ਨਾਲ ਕੋਈ ਹੋਵੇ। ਸਿਰਫ ਇੱਕ ਸਾਨੂੰ ਆਪਣੀ ਸੇਫਟੀ ਪਰਪੋਜ਼ ਲਈ ਰੱਖੀ ਹੋਈ ਸੀਗੀ ਤੇ ਉਸ ਦਾ ਬਸ ਉੱਥੋਂ ਚੱਕ ਕੇ ਲੈ ਗਏ। ਹੁਣ ਵੀਰ ਜੀ ਗੱਲ ਕੀ ਆ, ਮੰਨ ਕੇ ਚੱਲੋ ਜੇ ਅੱਜ ਕਿਸੇ ਦੇ ਹੱਥ 'ਚ ਡਾਂਗ ਹੈਗੀ, ਤੁਸੀਂ ਡਾਂਗ ਖੋਹ ਕੇ ਜੇ ਤੁਹਾਡੇ ਤੋਂ ਕੋਈ ਤੁਸੀਂ ਕਿਸੇ ਦੇ ਮਾਰੋਗੇ, ਇਹਦੇ ਵਿੱਚ ਤੁਹਾਡਾ ਤਾਂ ਕੋਈ ਦੋਸ਼ ਨਹੀਂ ਹੈ ਨਾ। ਸਾਡਾ ਇਹਦੇ ਵਿੱਚ 1% ਰੋਲ ਨਹੀਂ ਹੈ। DVR ਉੱਥੇ ਲੱਗਿਆ ਹੋਇਆ ਜੀ, ਵੀਡੀਓ ਕੈਮਰਾ ਉੱਥੇ ਚੱਲਦਾ ਗਾ। ਉਹਦੇ ਵਿੱਚ ਸਾਡਾ ਸਾਰਾ ਸਾਡੇ ਦੇ ਤਿੰਨ ਸਟਾਫ ਦੇ ਮੁੰਡੇ ਨੇਗੇ, ਤਿੰਨਾਂ ਦੇ ਵਿੱਚੋਂ ਚੌਥਾ ਇੱਕ ਮੇਰੇ ਨਾਲ ਹੁੰਦਾ ਮੁੰਡਾ ਅਵਤਾਰ ਆ। ਤੇ ਇਹਨਾਂ ਦੇ ਵਿੱਚੋਂ ਜੇ ਕਿਸੇ ਦਾ ਵੀ ਇਹਦੇ ਵਿੱਚੋਂ ਦੋਸ਼ ਨਿਕਲਦਾ ਗਾ ਤਾਂ ਉਹਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਪਰ ਭਾਜੀ, ਲੜਾਈ ਤੁਸੀਂ ਕਹਿੰਦੇ ਹੋ ਬਾਹਰ ਹੋਈ ਹੈ, ਉਹ ਮੁੰਡਿਆਂ ਨੇ ਐ ਕਿਉਂ ਕਿਹਾ ਵੀ ਜਿਹੜਾ ਮੋਟਰਸਾਈਕਲ ਹੈ ਤੁਸੀਂ ਅੰਦਰ ਪਾਰਕਿੰਗ ਦੇ ਵਿੱਚ ਲਾ ਕੇ ਆਓ?
ਸਾਨੂੰ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਜੀ। ਨਹੀਂ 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 ਵੀਰ ਜੀ, ਨਹੀਂ ਨਹੀਂ, ਉਹਨਾਂ ਦਾ ਆਪਦਾ ਬਾਹਰ ਦਾ ਮਸਲਾ ਸੀਗਾ ਜੀ। ਉਹ ਬਾਹਰ ਆਪਦਾ ਜਿਹੜੀ ਉਹਨਾਂ ਦੀ ਰੇਹੜੀ ਰੂੜੀ ਲੱਗਦੀ ਹੈ ਚਾਹ ਦੀ, ਉਹਨਾਂ ਨੇ ਉਹਦੇ ਮੂਹਰੇ ਲਾਇਆ। ਉਹਨੇ ਐ ਕਿਹਾ ਵੀ ਆਪਦਾ ਜੇ ਤਾਂ ਅੰਦਰ ਲਾ ਲਾ ਜਾਂ ਫਿਰ ਕਿਤੇ ਹੋਰ ਲਾ ਲਓ। ਜਿੱਥੇ ਤੱਕ ਗੱਲ ਸੁਣਨ ਚ ਆਈ ਹੈ, ਦੇਖੋ ਗੱਲ ਮੈਨੂੰ ਵੀ ਨਹੀਂ ਕਲੀਅਰ ਹੈਗੀ, ਪਰ ਗੱਲ ਕੀ ਹੈ, ਮੁੱਦਾ ਸਿਰਫ ਸਾਡੇ ਨਾਲ ਤਾਂ ਛੇੜਤਾ, ਦੇਖੋ ਤੁਹਾਨੂੰ ਪਤਾ ਹੀ ਹੈ, ਇੱਕ ਸਾਡੇ ਤੇ ਇੱਕ ਟੈਗ ਲਾ ਰੱਖਿਆ ਲੋਕਾਂ ਨੇ ਵੀ ਗੁੰਡਾਗਰਦੀ ਦਾ, ਜਦੋਂ ਕਿ ਇਹ ਬਿਲਕੁਲ ਗਲਤ ਹੈਗਾ। ਅਸੀਂ ਪ੍ਰਸ਼ਾਸਨ ਦੇ ਵਿੱਚ ਅਸੀਂ ਇੱਕ ਅਪੀਲ ਕਰਨਾ ਚਾਹੁੰਦੇ ਆਂਗੇ ਵੀ ਦੇਖੋ ਟੈਂਡਰ ਦਾ, ਦੇਖੋ ਜਿੰਨਾ ਮਹਿੰਗਾ ਸਾਡੇ ਲਵੇ ਟੈਂਡਰ ਹੈਗਾ, ਫ੍ਰੀ ਤਾਂ ਕਿਸੇ ਨੂੰ ਵੀ ਨਹੀਂ ਹੈਗਾ। ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਪੱਤਰਕਾਰਾਂ ਤੋਂ, ਜਥੇਬੰਦੀਆਂ ਤੋਂ ਲੈ ਕੇ ਫਰੀਡਮ ਫਾਈਟਰ ਤੋਂ ਲੈ ਕੇ ਹੋਰ ਅੰਨੇ ਇਹੋ ਜਿਹੇ ਬਥੇਰੇ ਲੋਕ ਨੇਗੇ ਜੋ ਸਿਫਾਰਸ਼ਾਂ ਲੈ ਕੇ ਸਾਡੇ ਕੋਲ ਆਉਂਦੇ ਨੇਗੇ, ਅਸੀਂ ਲੰਘਾਣੇ ਪੈਂਦੇ ਨੇਗੇ। ਫ੍ਰੀ ਤਾਂ ਕਿਸੇ ਨੂੰ ਵੀਰ ਜੀ, ਸਾਨੇ ਵੀ ਆਪਦਾ ਜੀ ਘਰ ਪਰਿਵਾਰ ਚਲਾਉਣਾ, ਅਸੀਂ ਦੇਖੋ ਜੇਬਾਂ ਤੋਂ ਪੈਸੇ ਭਰਨ ਨਹੀਂ ਲੱਗੇ। ਅਗਰ ਸਰਕਾਰੀ ਫੀਸ ਜੇ ਸਾਨੇ ਭਰੀ ਹੈਗੀ ਤਾਂ ਹੀ ਅਸੀਂ ਪਰਚੀਆਂ ਦਾ ਅਧਿਕਾਰ ਸਾਨੂੰ ਦਿੱਤਾ ਹੋਇਆ ਜੀ ਕੱਟਣ ਦਾ। ਅਸੀਂ ਬਿਨਾਂ ਮਤਲਬ ਤੋਂ ਕਿਸੇ ਦੀ ਕਿਵੇਂ ਪਰਚੀ ਕੱਟਾਂਗੇ? ਸਾਡੇ ਸਟੈਂਡ ਦੇ ਅੰਦਰ ਜੇਕਰ ਕੋਈ ਲੜਾਈ ਹੋਈ ਹੈ ਜਾਂ ਕੋਈ ਹੋਰ ਕੋਈ ਵਾਰਦਾਤ ਹੋਈ ਹੈ, ਸਾਡੇ ਤੇ ਬਣਦੀ ਕਾਰਵਾਈ ਕਰੋ ਜੀ, ਅਸੀਂ ਇਸ ਚੀਜ਼ ਤੋਂ ਪਿੱਛੇ ਨਹੀਂ ਹਟਦੇ। ਪਰ ਜਿਹੜੀ ਬਾਹਰ ਲੜਾਈ ਹੋਈ ਹੈ, ਸਾਡਾ ਉਹਦੇ ਵਿੱਚ ਨਾਲ ਕੋਈ ਉਹ ਨਹੀਂ ਹੈਗਾ। ਹੁਣ ਲੋਕ ਸਾਨੂੰ ਕਹਿੰਦੇ ਨੇ ਵੀ ਸਾਡੇ ਨੇ ਅਸੀਂ ਗੁੰਡਾਗਰਦੀ ਕਰਦੇ ਆਂਗੇ। ਹੁਣ ਸਾਰਾ ਪਿੰਡ ਉੱਥੋਂ ਆ ਕੇ, ਵਿੱਚ ਪਿੰਡ ਦਾ ਸਰਪੰਚ ਆ ਕੇ ਸਾਡਾ DVR ਪੱਟ ਕੇ ਲੈ ਗਿਆ, ਸਾਡਾ ਉੱਥੇ ਕੈਸ਼ ਪਿਆ ਸੀ, ਸਾਡਾ ਉਹ ਨਹੀਂ ਮਿਲ ਰਿਹਾ, ਉਹ ਵੀ ਸਾਡਾ ਚੋਰੀ ਹੋ ਗਿਆ, ਸਾਡੀਆਂ ਪਰਚੀਆਂ ਪਾੜਤੀਆਂ, ਸਾਡਾ ਉੱਥੇ ਇੱਕ ਵੀ ਸਟਾਫ ਦਾ ਮੈਂਬਰ ਨਹੀਂ ਖੜਿਆ। ਐ ਨਹੀਂ ਪਤਾ ਉੱਥੇ ਕੋਈ ਮੋਟਰਸਾਈਕਲ ਚੋਰੀ ਹੋ ਜੇ ਕਿ ਪਿੰਡ ਵਾਲੇ ਜ਼ਿੰਮੇਦਾਰ ਹੈਗੇ ਨੇ ਇਸ ਗੱਲ ਦੇ? ਵੀਰ ਜੀ, 10 ਰੁਪਏ ਦੀ ਪਰਚੀ ਹੈ ਜੀ, ਲੱਖ ਰੁਪਏ ਦਾ ਮੋਟਰਸਾਈਕਲ ਹੋ ਰਿਹਾ। ਸਾਨੂੰ ਪਤਾ ਜਦੋਂ ਚੋਰੀ ਹੋ ਗਿਆ ਘਾਬ ਦਾ ਪਿੰਡ ਤੋਂ ਸਾਨੇ 55,000 ਰੁਪਏ ਭਰਿਆ, ਕਿਸੇ ਦਾ ਟਾਪਾ ਟੁੱਟਦਾ ਹੈ, ਕਿਸੇ ਦਾ ਸਕ੍ਰੈਚ ਪੈ ਜਾਂਦਾ ਸੀ, ਉਹਦੇ ਪੈਸੇ ਭਰਦੇ ਆਂਗੇ। ਕੋਈ ਬੰਦਾ ਆ ਕੇ ਸਾਨੂੰ ਇਹ ਕਹੇ ਵੀ ਆਹ ਗੱਲ ਨਹੀਂ ਹੈਗੀ ਤਾਂ ਅਸੀਂ ਦੇਣਦਾਰ ਇਸ ਗੱਲ ਦੇ। ਤੇ ਉੱਥੇ ਵੀਰ ਜੀ ਇੱਕ ਮੇਰਾ ਮਿੱਤਰਾਂ ਨਾਲ ਅਵਤਾਰ ਸਿੰਘ, ਉਹਦੇ ਗਾਹਾਂ ਚਲੋ ਉਹਨੂੰ ਮੌਕੇ ਤੇ ਚਲੋ ਪੁਲਿਸ ਵਾਲੇ ਉਹਨੂੰ ਚੱਕ ਕੇ ਲੈ ਗਏ ਜੀ। ਚਲੋ ਪੁਲਿਸ ਨੇ ਵੀ ਚਲੋ ਆਪਦੀ ਖਾਨਾ ਪੂਰਤੀ ਕਰਨੀ ਹੁੰਦੀ ਆ, ਉਹਦਾ ਦੇਖੋ ਵੈਰੀਫਾਈ ਕਰਨਾ ਹੁੰਦਾ ਹੈ। ਪੁਲਿਸ ਵੱਲੋਂ ਵੀ ਵੈਰੀਫਾਈ ਆ ਗੱਲ। ਸਿਰਫ ਇਹ ਦੇਖੋ ਮੁੰਡਾ ਬਿਆਨਾਂ ਦੇ ਵਿੱਚ ਵੀ ਕਹਿ ਰਿਹਾ ਵੀ ਸਾਡੀ ਲੜਾਈ ਬਾਹਰ ਹੋਈ ਹੈ, ਰਾਕਾ ਤੇ ਪ੍ਰਕਾਸ਼ ਵਰਮਾ, ਸਾਡਾ ਇਹਨਾਂ ਨਾਲ ਕੋਈ ਲਿੰਕ ਨਹੀਂ ਹੈਗਾ। ਉਸ ਤੋਂ ਬਾਅਦ ਵੀ ਸਾਡੇ ਨਾਲ ਇੱਕ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਸਾਡੇ ਤੇ ਹੀ ਇਲਜ਼ਾਮ ਲੱਗ ਰਹੇ ਨੇ ਵੀ ਪਤਾ ਨਹੀਂ ਇਹੀ ਗੁੰਡਾਗਰਦੀ ਫੈਲਾ ਰਹੇ ਨੇ। ਸ਼ਹਿਰ ਪਿੰਡ ਵਾਲਿਆਂ ਦੀ ਕੋਈ ਗੁੰਡਾਗਰਦੀ ਨਹੀਂ ਹੈਗੀ। ਆ ਕੇ ਸਾਰਾ ਪਿੰਡ ਸਾਡਾ ਉੱਥੇ ਖੋਖਾ ਭੰਨਤਾ, ਸਾਡਾ ਚੈਂਬਰ ਭੰਨਤਾ, ਸਾਡਾ ਏਸੀ ਭੰਨਤਾ, ਸਾਡਾ DVR ਪੱਟ ਕੇ ਲੈ ਗਏ, ਸਾਡੇ ਪੈਸੇ ਲੈ ਗਏ ਤੇ ਉੱਥੇ ਸਾਨੂੰ ਸਾਡੀਆਂ ਪਰਚੀਆਂ ਪਾੜਤੀਆਂ। ਇਹ ਵੀ ਤਾਂ ਗੁੰਡਾਗਰਦੀ ਹੈ। ਉਸ ਤੋਂ ਬਾਅਦ ਜੀ ਇੱਕ ਉੱਥੇ ਅਵਤਾਰ ਸਿੰਘ ਦੀ ਜਿਹੜੀ ਵਾਈਫ ਸੀਗੀ, ਉਹਦੇ ਆ ਕੇ ਉਹਨਾਂ ਨੇ ਧੱਕੇਸ਼ਾਹੀ ਕਰੀ, ਧੱਕੇ ਮਾਰੇ, ਹੋਰ ਮਾਰੇ, ਉਹਦਾ ਮੁੰਡਾ ਕੁੱਟਿਆ ਜੀ, ਮੁੰਡੇ ਦੇ ਉਹਦੇ ਸਿਰ 'ਚ ਡਾਂਗ ਮਾਰੀ, ਉੱਥੇ ਸਿਵਲ ਹਸਪੀਟਲ 'ਚ ਐਡਮਿਟ ਆ ਉਹ। ਉਹਦੇ ਸਾਡੀ ਵੀ ਤਾਂ ਕੋਈ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਵੀ ਦੋਨੇ ਪੱਖਾਂ ਦਾ ਪੂਰਬ ਜਾਣ ਕੇ ਪੂਰੀ ਵੈਰੀਫਾਈ ਕਰਕੇ ਜੇ ਸਾਡੇ ਖਿਲਾਫ ਕੋਈ ਬਣਦੀ ਹੋਵੇ ਕਾਰਵਾਈ ਤਾਂ ਕਰੋ। ਮੈਂ ਤਾਂ ਵੀਰ ਜੀ ਅੱਜ ਸਵੇਰ ਦਾ ਮਾਰਨਿੰਗ ਦਾ ਇੱਥੇ ਹੈ ਨਹੀਂ ਸੀਗਾ, ਮੈਨੂੰ ਤਾਂ ਜਦੋਂ ਗੱਲ ਪਤਾ ਲੱਗੀ 12-1 ਵਜੇ, ਮੈਂ ਭੱਜ ਕੇ ਇੱਥੇ ਆਇਆ। ਜਦੋਂ ਆ ਕੇ ਮੈਨੇ ਵੀ ਆਪਦੀ ਆਪਦੀ ਵੈਰੀਫਾਈ ਕਰੀ, ਮੈਂ ਆਪਦੇ ਦੇਖੋ ਗੱਲ ਕੀ ਹੁੰਦੀ ਆ ਨਾ, ਮੈਂ ਆਪਦੇ ਬੰਦਿਆਂ ਦੀ ਹਮਾਇਤ ਭਰੀ ਜਾਵਾਂ, ਉਹ ਵੀ ਗੱਲ ਮਾੜੀ ਆ। ਪਰ ਜਦੋਂ ਆ ਕੇ ਮੈਨੇ ਪੂਰੀ ਗੱਲ ਬਾਈ ਵੈਰੀਫਾਈ ਕਰੀ ਤਾਂ ਸਾਡਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੈਗਾ। ਠੀਕ ਹੈ ਜੀ, ਬਾਕੀ ਤੁਸੀਂ ਦੇਖੋ ਸਮਝਦਾਰ ਹੋਗੇ ਆਪ, ਪੂਰੀ ਵੈਰੀਫਾਈ ਕਰਕੇ ਉਸ ਤੋਂ ਬਾਅਦ ਅਗਲੀ ਸਾਡੀ ਕਾਰਵਾਈ ਕਰਵਾਈ ਜਾਵੇ। ਬਸ, ਧੰਨਵਾਦ।
ਅਸੀਂ ਕੰਪਲੇਂਟ ਲਈ ਹੈ ਜੀ ਇਹਨਾਂ ਤੋਂ ਤੇ ਦੋ ਮੁੰਡੇ ਰਾਉਂਡ ਅਪ ਕੀਤੇ ਨੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਕੀਤੀ ਜਾਏਗੀ।
ਕਿੰਨੇ ਬੰਦੇ ਟੋਟਲ ਜਿਹੜੇ ਨਾਮਜ਼ਦ ਹੋਏ ਨੇ ਇਸ ਵਿੱਚ?
ਇਹਨਾਂ ਨੂੰ ਦੋ ਦੇ ਖਿਲਾਫ ਹੀ ਕੰਪਲੇਂਟ ਦਿੱਤੀ ਆ।
ਅੱਛਾ ਜੀ।
ਹਾਂ, ਹੁਣ ਫਿਰ ਇਹਨਾਂ ਦਾ ਕੋਈ ਇਸ਼ੂ ਕ੍ਰੀਏਟ ਹੋ ਗਿਆ ਸੀ, ਇਹਨੂੰ ਵੈਰੀਫਾਈ ਕਰਦੇ ਆ ਕਿ ਇਹਦੀ ਗਲਤੀ ਹੈ, ਕੌਣ ਸਹੀ ਹੈ।
ਠੀਕ।